ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਦਿਨਾਂ 'ਚ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ। ਮੈਂ ਫਾਜ਼ਿਲਕਾ ਤੇ ਅਬੋਹਰ ਸਾਈਡ ਵੀ ਜਾ ਕੇ ਆਇਆ, ਸੁਲਤਾਨਪੁਰ ਲੋਧੀ ਵੀ, ਤੇ ਅੱਜ ਮੈਂ ਤਰਨਤਾਰਨ ਜਾ ਰਿਹਾ। ਮੈਨੂੰ ਹੁਣੀ ਖਬਰ ਆਈ ਕਿ ਹੁਸ਼ਿਆਰਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ ਹੈ। ਮੈਂ ਸਾਰੇ ਅਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ 'ਚ ਜਾਈਏ ਤੇ ਮਦਦ ਕਰੀਏ। ਜੇ ਕਿਸੇ ਚੀਜ਼ ਦੀ ਵੀ ਲੋੜ ਹੈ, ਜੇ ਮੈਨਪਾਵਰ ਦੀ ਲੋੜ ਹੈ, ਜੇ ਉੱਥੇ ਕੋਈ ਡੀਜ਼ਲ ਦੀ ਲੋੜ ਹੈ, ਜੇ ਉੱਥੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਟਰੈਕਟਰ ਦੀ ਲੋੜ ਹੈ, ਜੇ ਕੋਈ JCB ਦੀ ਲੋੜ ਹੈ, ਜਿਹੜੇ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੇ 'ਚ ਸਮੱਸਿਆ ਹੈ, ਨਾਲ ਦੇ ਸਾਰੇ ਹਲਕੇ ਉਹਦੀ ਸਪੋਰਟ ਤੇ ਉਹਨਾਂ ਤੇ ਆ ਜਾਣ। ਤੇ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ 31 ਤਰੀਕ ਨੂੰ ਫਤਿਹ ਰੈਲੀ ਦੇ ਨਾਂ ਤੇ ਅਸੀਂ ਇਕੱਠ ਕਰ ਰਹੇ ਸੀ, ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਲੁੱਟਣ ਦਾ ਪ੍ਰੋਗਰਾਮ ਆਪ ਦਾ ਸੀ, ਝਾੜੂ ਵਾਲਿਆਂ ਦਾ ਸੀ, ਤੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ, ਉਹਦੇ ਫਤਿਹ ਰੈਲੀ ਨੂੰ ਵੀ ਅਸੀਂ ਅੱਗੇ ਪੋਸਟਪੋਨ ਕਰ ਰਹੇ ਹਾਂ, ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ, ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਹੈ, ਉਹਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਅਹਿਮ ਫੈਸਲਾ ਕੀਤਾ ਕਿ ਜਿਹੜੀ 31 ਅਗਸਤ ਨੂੰ ਮੋਗਾ ਦੇ ਵਿੱਚ ਫਤਿਹ ਰੈਲੀ ਹੋਣ ਜਾ ਰਹੀ ਸੀ, ਉਹਨੂੰ ਅਸੀਂ ਹਾਲੇ ਮੁਲਤਵੀ ਕਰ ਦਿੱਤਾ। ਔਰ ਸਾਰੇ ਪਾਰਟੀ ਲੀਡਰਸ ਨੂੰ ਔਰ ਵਰਕਰ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੂੰ ਲੋੜ ਹੋਵੇ, ਜਿੱਥੇ ਜਿੱਥੇ ਵੀ ਮੁਸ਼ਕਲ ਹੈ, ਸਾਰੀ ਪਾਰਟੀ ਪਹੁੰਚ ਕੇ ਤੇ ਉੱਥੇ ਜਿਹੜੇ ਪੀੜਤ ਪਰਿਵਾਰ ਹੈ, ਜਿਹੜੇ ਹੜ੍ਹ ਅਫੈਕਟਡ ਏਰੀਆ ਨੇ, ਉੱਥੇ ਜਾ ਕੇ ਲੋਕਾਂ ਦੀ ਸੇਵਾ ਕਰੋ। ਜਿਹੜਾ 28 ਅਗਸਤ ਨੂੰ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਣੀ ਹੈ, ਉਹ ਅਰਦਾਸ ਜਿਹੜੀ ਹੈ ਉਸੇ ਤਰੀਕੇ ਸਾਰੀ ਲੀਡਰਸ਼ਿਪ ਜਾਏਗੀ, ਲੇਕਿਨ ਜਿਹੜੀ 31 ਅਗਸਤ ਦੀ ਮੋਗਾ ਫਤਿਹ ਰੈਲੀ ਹੈ, ਉਹ ਹਾਲ ਦੀ ਘੜੀ ਮੁਲਤਵੀ ਕਰ ਦਿੱਤੀ।